ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ।
ਨਹੀਂ, ਇੱਕ ਪਾਸੇ ਤਾਂ ਇੰਨਾ ਡਰ ਸੀਗਾ ਵੀ ਤੁਸੀਂ ਪੰਜ ਵਜੇ ਤੋਂ ਬਾਅਦ ਬਾਹਰ ਵੀ ਨਹੀਂ ਨਿਕਲ ਸਕਦੇ, ਵਿਆਹਾਂ 'ਚ ਇਕੱਠ ਵੀ ਘੱਟ ਕਰਨਾ ਹੈ ਤੇ ਕਈ ਤਰ੍ਹਾਂ ਦੇ ਹੋਰ ਜਿਹੜੇ ਆ ਖਤਰੇ ਸੀਗੇ ਸੁਸਾਇਟੀ ਦੇ ਵਿੱਚ।
ਵਿਚਾਲੇ ਮੈਨੂੰ ਲੈ ਕੇ। ਹਾਂਜੀ ਹਾਂਜੀ ਹਾਂ।
ਉਦੋਂ Chamkila ਵੀ ਆ ਜਿਹੜਾ ਉਹ ਸਟੇਜ 'ਤੇ ਗਾ ਰਿਹਾ ਸੀ, ਇਸ ਤਰ੍ਹਾਂ ਦੇ ਗਾਣੇ ਗਾ ਰਿਹਾ ਸੀ, ਜਾਂ ਫਿਰ ਤੁਸੀਂ ਲੋਕ ਵਿਆਹਾਂ 'ਚ ਜਾਂਦੇ ਸੀਗੇ।
ਹੂੰ ਹੂੰ ਹੂੰ
ਇੱਕ ਪਾਸੇ ਤਾਂ ਡਰ ਹੈ ਜਿਹੜਾ, ਫਿਰ ਇਹੋ ਜਿਹਾ ਸ਼ੌਕ ਸੀ, ਮਜਬੂਰੀ ਸੀ, ਕਿਹੜੀ ਗੱਲ ਹੈ ਕਿ ਉਹ ਸਟੇਜ ਵੱਲ ਨੂੰ ਲੈ ਕੇ ਜਾਂਦੀ ਸੀ?
ਚਮਕੀਲੇ ਦੀ ਕੋਈ ਟੌਰ ਨਾ, ਲਿਫਾਫੇ ਦੇ ਵਿੱਚ ਕੁੜਤਾ ਚਾਹ Amarjot ਨੂੰ ਕਹਿੰਦਾ ਲਿਆ ਵੀ ਪਾ।
ਅੱਛਾ।
ਸਿੰਪਲ ਇੱਕ ਜਮਾ, ਕੋਈ ਟੌਰ ਨਹੀਂ, ਕੁਛ ਨਹੀਂ। ਕਹਿੰਦਾ ਵੀ ਹਾਂ ਕਾਕੇ ਤੂੰ ਮਾਂ ਜੀ, ਮੈਂ ਜਿਹੜਾ ਕਾਪੀ ਆ ਹੁੰਦੀ ਆ, ਮਤਲਬ ਮੈਂ ਲੁਧਿਆਣੇ ਬੱਸ ਸਟੈਂਡ ਚੋਂ ਲੈ ਕੇ ਆਦੀ ਕਾਪੀ।
ਅੱਛਾ ਜੀ।
ਕਹਿੰਦਾ ਕਿਵੇਂ ਗਾਉਣਾ? ਮਾਂ ਚੱਕ ਮੁੰਦੀ ਆ ਚੱਕ ਚੱਲੇ, ਵੇਖੀ ਨਾ ਆਉਣ ਸਾਡੇ ਬੱਲੇ, ਮੇਰੀ ਚੀਜ਼ ਤੂੰ ਮੈਨੂੰ ਮੋੜ ਦੇ, ਆਪਣੀ ਲੈ ਜਾ ਘਰ ਮਿੱਤਰਾ, ਹੁਣ ਨਹੀਂ ਨਿਭਦੀ ਮੋੜ ਮੜਾਈਆਂ ਕਰ ਮਿੱਤਰਾ।
ਹਾਂ। ਹਾਂ। ਹਾਂ।
ਕਹਿੰਦਾ ਯਾਰ ਕਮਾਲ ਕਰਤੀ।
ਹਾਂ।
ਕਹਿੰਦਾ ਛੇ ਮਹੀਨੇ ਦਾ ਗਾਉਣਾ? ਮੈਂ ਛੇ ਮਹੀਨੇ ਦਾ ਗਾਉਣਾ। ਕਹਿੰਦਾ ਹੋਰ ਵੀ ਗਾਣੇ?
ਅੱਛਾ।
ਮੈਂ ਜਿਹੜੇ ਤੇਰੇ ਰਿਕਾਰਡ ਗਾਣੇ ਹੋਏ ਨਹੀਂ, ਉਹ ਵੀ ਮੇਰੇ ਬਹੁਤ ਕਾਫੀ ਯਾਦ ਨੇ।
ਅੱਛਾ।
ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ, ਕਹਿੰਦਾ ਕਿਸੇ ਟਾਈਮ ਟੀਵੀ ਚੈਨਲ ਤੇ ਆਵੇਂਗਾ। ਇਹਨੇ ਸੁਰਾਂ ਦੇ ਵਿੱਚ ਉਹ ਗਾ ਗਿਆ Chamkila, ਅਮਰ ਸਿੰਘ Chamkila,
ਹਾਂਜੀ।
ਹੂੰ।
ਹੂੰ
ਉਹਨਾਂ ਸ਼ਿੰਦੇ ਤੋਂ ਵੀ ਨਹੀਂ ਗਾਇਆ ਗਿਆ।
ਹੂੰ ਹਾਂ।
ਜੀ।
ਛੱਤੀ ਰਾਗ, ਛੇ ਰਾਗਣੀਆਂ ਉਹਦੇ ਮੂੰਹ ਜ਼ਬਾਨੀ ਯਾਦ ਦੀਆਂ।
ਹੂੰ।
ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ। ਆਪਾਂ ਗੱਲ ਕਰਦੇ ਹਾਂ ਜੀ ਨੈਟਫਲਿਕਸ ਪੁਰਾਣੇ ਜ਼ਮਾਨੇ ਦੀ, ਯਾਨੀ ਕਿ ਪੁਰਾਣੇ ਸਮਿਆਂ ਦੇ ਵਿੱਚ ਜਦ ਇੰਟਰਨੈਟ ਤਾਂ ਨਹੀਂ ਸੀ, ਪਰ ਸੰਗੀਤ ਇਸ ਨਾਲੋਂ ਵੀ ਕਿਤੇ ਜ਼ਿਆਦਾ, ਐਂਟਰਟੇਨਮੈਂਟ ਇਸ ਨਾਲੋਂ ਵੀ ਕਿਤੇ ਜ਼ਿਆਦਾ ਲੋਕਾਂ ਨੂੰ ਪਸੰਦ ਵੀ ਸੀ ਤੇ ਲੋਕਾਂ ਦੀ ਪਹੁੰਚ ਵਿੱਚ ਵੀ ਸੀ। ਆਪਾਂ ਉਸ ਦੌਰ ਦੀ ਵੀ ਗੱਲ ਕਰਾਂਗੇ ਜਦੋਂ ਚਮਕੀਲੇ ਦਾ ਆਖਰੀ ਵੇਲਾ ਜਿਹੜਾ ਆਇਆ। ਆਪਾਂ ਗੱਲ ਕਰਦੇ ਹਾਂ ਜੀ, ਸਾਡੇ ਨਾਲ ਉਹਨਾਂ ਵੇਲਿਆਂ ਦੇ ਅਨਮੋਲ ਹੀਰੇ ਨੇ ਜੀ ਭੀਮ ਸਿੰਘ ਲੁਬਾਣਾ ਜੀ। ਉਸ ਵੇਲੇ ਦਾ ਨੈਟਫਲਿਕਸ ਤੁਸੀਂ ਪਿੱਛੇ ਦੇਖ ਸਕਦੇ ਹੋ ਪੁਰਾਣੇ ਵੇਲੇ ਦਾ ਜੀ। ਪੁਰਾਣੇ ਜਿਹੜੇ ਤਵੇ ਨੇ, ਰਿਕਾਰਡ ਨੇ, ਇਹਨਾਂ ਨੇ ਸਾਂਭ ਕੇ ਰੱਖੇ ਨੇ। ਇਹਨਾਂ ਦਾ ਸ਼ੌਕ ਵੀ ਹੈ ਤੇ ਇਹਨਾਂ ਦਾ ਪੇਸ਼ਾ ਵੀ ਹੈ। ਨਾਲ ਸਾਡੇ ਨੇ ਜੀ ਉਹਨਾਂ ਵੇਲਿਆਂ ਦੇ ਗੀਤਾਂ ਨੂੰ ਅੱਜ ਵੀ ਆਪਣੀ ਤੂੰਬੀ ਦੇ ਜ਼ਰੀਏ, ਇੱਕ ਵਿਰਾਸਤੀ ਕਲਾਕਾਰ ਨੇ, ਤੂੰਬੀ ਦੇ ਜ਼ਰੀਏ ਇਹ ਲੋਕਾਂ ਤੱਕ, ਮੰਚ ਤੱਕ ਲੈ ਕੇ ਜਾਂਦੇ ਨੇ। ਫਿਲਹਾਲ ਆਪਾਂ ਇਹਨਾਂ ਦੇ ਬਾਰੇ ਵਿਸਤਾਰ ਦੇ ਵਿੱਚ ਗੱਲਬਾਤ ਵੀ ਕਰਾਂਗੇ। ਸਾਡੇ ਨਾਲ ਨੇ ਭੀਮ ਸਿੰਘ ਲੁਬਾਣਾ ਜੀ, ਸਵਾਗਤ ਜੀ ਤੁਹਾਡਾ ਵੀ।
ਸਤਿ ਸ੍ਰੀ ਅਕਾਲ ਜੀ।
ਹੰਸਾ ਸਿੰਘ ਪੇਦਨ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਜੀ। ਹੰਸਾ ਸਿੰਘ ਪੇਦਨ ਜੀ ਤੋਂ ਆਪਾਂ ਉਸ ਵੇਲੇ ਦੇ Chamkila ਜੀ ਦੇ ਗੀਤ ਸੁਣਾਂਗੇ। ਭੀਮ ਸਿੰਘ ਲੁਬਾਣਾ ਜੀ, ਇੱਕ ਪੁਰਾਣਾ ਦੌਰ ਹੈ ਜਿਹੜਾ ਇੱਕ ਬਹੁਤ ਵੱਡਾ ਖਜ਼ਾਨਾ ਹੈ, ਤੁਸੀਂ ਸਾਂਭੀ ਬੈਠੇ ਹੋ ਜੀ।
ਹਾਂਜੀ
ਜਿਸ ਤਰ੍ਹਾਂ ਕਿ ਪਹਿਲਾਂ ਵੀ ਆਪਣੀਆਂ ਕਈ ਮੁਲਾਕਾਤਾਂ ਹੋ ਚੁੱਕੀਆਂ ਨੇ, ਕਈ ਤੁਸੀਂ ਸ਼ੁਰੂਆਤ ਇਸ ਦੀ ਕੀਤੀ, ਫਿਰ ਉਹਨਾਂ ਵੇਲਿਆਂ ਦੇ ਉਹਨਾਂ ਵਿਆਹਾਂ ਦੇ ਵਿੱਚ ਤੁਸੀਂ ਜਾਣਾ ਸ਼ੁਰੂ ਕੀਤਾ, ਤੁਸੀਂ ਉਹ ਦੌਰ ਵੀ ਦੇਖਿਆ, ਉੱਨੀ ਸੌ ਸੰਤਾਲੀ ਦਾ ਤੁਹਾਡਾ ਬਰਥ ਹੈ ਜੀ, ਤੇ ਉਸ ਤੋਂ ਬਾਅਦ ਪਿੰਡਾਂ ਵਿੱਚ ਤਾਂ ਉਦੋਂ ਲਾਈਟ ਵੀ ਨਹੀਂ ਸੀ ਹੁੰਦੀ, ਬਿਜਲੀ ਵੀ ਨਹੀਂ ਸੀ ਹੁੰਦੀ।
ਹਾਂਜੀ ਹੂੰ ਹਾਂਜੀ। ਬਿਜਲੀ ਨਹੀਂ ਤੀ ਹੁੰਦੀ ਜੀ, ਜਦ ਤਾਂ ਬੈਟਰੀਆਂ ਭਰਾ ਕੇ ਲਿਆਉਂਦੇ ਤੇ ਸ਼ਹਿਰਾਂ 'ਚੋਂ ਜੀ।
ਅੱਛਾ ਜੀ,
ਹਾਂ, ਜਾਂ ਭਾਰਤੋਂ ਤੋਂ ਭਰਾ ਕੇ ਲਿਆਉਂਦੇ ਤੇ ਅਸੀਂ ਨਾਭੇ ਤੋਂ।
ਠੀਕ ਹੈ ਜੀ।
ਜਦ ਤਾਂ ਉਰੇ ਕੋਈ ਸਮਾਰਨ ਵਾਲਾ ਵੀ ਨਹੀਂ ਸੀ, ਸਮਾਰਨ ਵਾਲਾ ਵੀ ਪਟਿਆਲੇ ਸ- ਸਮਰਾਉਂਦੇ ਤੇ ਜੇ ਕੋਈ ਖਰਾਬ ਹੋ ਗਈ ਚੀਜ਼।
ਇਹਦਾ ਮਤਲਬ ਇਹ ਹੋਇਆ ਕਿ ਬਹੁਤ ਵੱਡਾ ਬਦਲਾਅ ਹੈ ਜਿਹੜਾ ਉਹ ਆਲੇ ਦੁਆਲੇ ਹੁੰਦਾ, ਤੁਸੀਂ ਇੱਕ ਯੁੱਗ ਹੈ ਜਿਹੜਾ ਉਹ ਦੇਖਿਆ।
ਹੂੰ। ਹਾਂ ਜੀ, ਹਾਂ।
ਪਿੰਡਾਂ ਦੇ ਵਿੱਚ ਉਦੋਂ ਖੰਭੇ ਵੀ ਨਹੀਂ ਲੱਗੇ ਹੋਣਗੇ, ਲਾਈਟਾਂ ਵੀ ਨਹੀਂ ਸੀ ਹੁੰਦੀਆਂ।
ਨਾ ਜੀ, ਜਾਨੀ ਲਾਈਟਾਂ ਨਹੀਂ ਤੀਆਂ ਜੀ।
ਅੱਛਾ, ਫਿਰ ਇਹ ਦੱਸੋ ਜੀ, ਫਿਰ ਜਦੋਂ ਤੁਸੀਂ ਇਹ ਲਿਆਂਦੇ ਨੇ, ਹੌਲੀ ਹੌਲੀ ਸ਼ੁਰੂ ਕੀਤਾ ਇਹ ਤਵੇ ਵਿਆਹਾਂ ਦੇ ਵਿੱਚ ਖੁਸ਼ੀਆਂ ਦੇ ਮੌਕਿਆਂ ਤੇ ਲੈ ਕੇ ਜਾਣ ਦਾ ਕੰਮ, ਇਹ ਕਦੋਂ ਕੁ ਸ਼ੁਰੂ ਕੀਤਾ ਜੀ?
ਹਾਂਜੀ। ਇਹਦਾ ਜੀ ਮੈਨੂੰ ਹੁਣ ਸਨਾਂ ਤਾਂ ਨਹੀਂ ਯਾਦ, ਕਿਉਂ ਮੈਂ ਅਨਪੜ੍ਹ ਕਰਕੇ ਹੁਣ ਵੀ ਗੌਰ ਨਹੀਂ ਹੈਗੀ।
ਜੀ, ਮਤਲਬ ਤੁਸੀਂ ਅਠਾਰਾਂ ਵੀਹ ਸਾਲ ਦੇ ਹੋਵੋਗੇ ਉਦੋਂ।
ਹਾਂ, ਅਠਾਰਾਂ ਸਾਲ ਤੋਂ ਤਾਂ ਨਹੀਂ ਘੱਟੇ ਤੇ।
ਅੱਛਾ ਜੀ,
ਹਾਂ, ਮੈਂ ਤਾਂ ਕੋਈ ਬਾਰਾਂ ਤੇਰਾਂ ਕੁ ਸਾਲ ਦਾ ਲਾ ਲਓ।
ਮਤਲਬ ਆਪਾਂ ਇਹ ਆਖੀਏ ਕਿ ਲਗਭਗ ਪੈਂਹਠ ਕੁ ਦੀ ਗੱਲ ਹੋਏਗੀ, ਪੈਂਹਠ ਸਤਾਹਠ ਦੀ।
ਹਾਂ ਹਾਂ ਹਾਂ, ਜਾਂ ਪੰਦਰਾਂ ਸਾਲ ਦਾ, ਵੱਧ ਤੋਂ ਵੱਧ ਪੰਦਰਾਂ ਸਾਲ ਤੋਂ ਘੱਟੇ ਉਮਰ ਤੀ ਮੇਰੀ ਤਾਂ।
ਅੱਛਾ ਜੀ, ਉਹਨਾਂ ਵੇਲਿਆਂ 'ਚ ਲੈ ਕੇ ਚੱਲਦੇ ਹਾਂ ਜੀ।
ਹੂੰ।
ਸਾਡੇ ਨਾਲ ਹੰਸਾ ਸਿੰਘ ਪੇਦਨ। ਆਪਾਂ ਸਿੱਧਾ ਜੀ Chamkila ਜੀ ਦਾ ਜਿਹੜਾ ਦੌਰ ਆਇਆ, Amarjot ਦਾ, ਅਖਾੜਿਆਂ ਦਾ ਜਿਹੜਾ ਦੌਰ ਹੈ ਜੀ, ਉਸ ਵੇਲੇ ਦੀ ਉਸ ਤੂੰਬੀ ਦੀ ਤਾਲ ਤੱਕ ਪਹੁੰਚਦੇ ਹਾਂ ਜੀ। ਹੰਸਾ ਸਿੰਘ ਪੇਦਨ ਜੀ, ਇੱਕ ਪਿਆਰਾ ਜਿਹਾ ਗਾਣਾ ਜੀ Chamkila ਦਾ ਸਾਡੇ ਦਰਸ਼ਕਾਂ ਦੇ ਨਾਮ।
ਸਤਿ ਸ੍ਰੀ ਅਕਾਲ ਪਿਆਰੇ ਦੋਸਤੋ, ਮੈਂ ਸਾਡੇ ਪ੍ਰਿਤਪਾਲ ਜੀ ਦਾ, ਗੁਰਪ੍ਰੀਤ ਤਗੇੜਾ, ਸਾਡੇ ਭੀਮ ਸਿੰਘ ਜੀ ਲਬਾਣਾ ਧੰਨਵਾਦ ਕਿ ਜਿਨ੍ਹਾਂ ਨੇ ਸਾਨੂੰ ਛੋਟੇ ਜਿਹੇ ਕਲਾਕਾਰਾਂ ਨੂੰ ਨਿਵਾਜਿਆ, ਕਿ ਮੈਂ ਤਹਿ ਦਿਲੋਂ ਧੰਨਵਾਦ ਕਰਦਾ। ਲਓ, ਇੱਕ Chamkila ਜਿਹੜਾ ਕਲਾਕਾਰ ਸੀ ਸਟਾਰ ਪੰਜਾਬ ਦਾ, ਇੰਨੇ ਇੱਕ ਸੁਰਾਂ ਦਾ ਮਾਲਕ, ਆਵਾਜ਼ ਦਾ ਮਾਲਕ। ਪਹਿਲਾ ਗਾਣਾ ਉਹਦਾ ਆਇਆ, ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ। ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ।
ਕਮਾਲ ਹੈ ਜੀ,
ਆਓ ਠੱਤੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨੀ, ਠੱਤੀਆਂ ਪਿੰਡਾਂ 'ਚ ਮੇਰੀ ਬਣੀ ਠਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ।
ਕਿਆ ਬਾਤ ਹੈ ਜੀ,
ਚੜ੍ਹਦੀ ਜਵਾਨੀ ਬਾਬਾ ਬਿਸ ਘੋਲਦਾ, ਪੀ ਕੇ ਸ਼ਰਾਬ ਵਾਲੇ ਦਿਨ ਟੋਲਦਾ, ਟੁੱਟ ਗਈ ਨਿਸ਼ਾਨੀ ਦੀ ਗਲੇਲ ਬਾਬਿਆ, ਟੁੱਟ ਗਈ ਨਿਸ਼ਾਨੀ ਦੀ ਗਲੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ। ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬੜੇ ਬੁੱਲੇ ਲੁੱਟਿਆ ਜਵਾਨੀ ਵਿੱਚ ਨੀ, ਤੇਰੇ ਜਿਹੀਆਂ ਰੰਨਾਂ ਨੂੰ ਬਣਾਇਆ ਟਿੱਚ ਨੀ। ਬਿਜਲੀ ਦੇ ਵਾਂਗੂ, ਬਿਜਲੀ ਦੇ ਵਾਂਗੂ ਬੁੜਾ ਮਾਰੇ ਛਾਂਟ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ।
ਵਾਹ ਜੀ ਵਾਹ,
ਉਹ ਬੁੜੀ ਬਿਨਾ ਬੁੜਾ ਹੁਣ ਜਾਵੇ ਮਰਦਾ, ਚਿੱਟੀ ਦਾੜੀ ਹੋ ਗਈ ਹੁਣ ਕਾਲੀ ਕਰਦਾ, ਚਿੱਟੀ ਦਾੜੀ ਹੋ ਗਈ ਹੁਣ ਕਾਲੀ ਕਰਦਾ। ਉਹ ਹੋ ਗਈਆਂ ਸਕੀਮਾਂ ਸਭ ਫੇਲ ਬਾਬਿਆ, ਹੋ ਗਈਆਂ ਸਕੀਮਾਂ ਸਭ ਫੇਲ ਬਾਬਿਆ, ਹੁਣ ਮੁੱਕ ਗਿਆ, ਹੁਣ ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ। ਦੇਖ ਕੇ ਬੁੜੇ ਨੀ ਤੈਨੂੰ ਆਉਣ ਤੌਣੀਆਂ, ਖਾਧੀਆਂ ਖੁਰਾਕਾਂ ਹੁਣ ਕੰਮ ਆਉਣੀਆਂ। ਦੇਖ ਕੇ ਬੁੜੇ ਨੀ ਤੈਨੂੰ ਆਉਣ ਤੌਣੀਆਂ, ਖਾਧੀਆਂ ਖੁਰਾਕਾਂ ਹੁਣ ਕੰਮ ਆਉਣੀਆਂ। ਦਸ ਚਮਕੀਲੇ ਵਿੱਚ ਕਿਹੜੀ ਘਾਟ ਨੀ, ਦਸ ਚਮਕੀਲੇ ਵਿੱਚ ਕਿਹੜੀ ਘਾਟ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ, ਬੁੱਢੜਾ ਨਾ ਜਾਣੀ ਪੱਟ ਦੂੰ ਚਗਾਠ ਨੀ। ਓ।
ਕਿਆ ਬਾਤ ਹੈ। ਇਹ ਸਨ ਜੀ ਹੰਸਾ ਸਿੰਘ ਪੇਦਨ, ਉਸੇ ਦੌਰ ਦੀ ਗੱਲ ਕਰਦੇ ਹਾਂ ਜੀ। ਅੱਸੀ ਦਾ ਦਹਾਕਾ ਹੈ ਜੀ ਜਿਹੜਾ ਭੀਮ ਸਿੰਘ ਲੁਬਾਣਾ ਜੀ, ਜਦੋਂ ਚਮਕੀਲੇ ਦੇ ਅਖਾੜੇ ਲੱਗਦੇ ਸੀ, ਸੁਰਿੰਦਰ ਛਿੰਦਾ, ਹੋਰ ਬਹੁਤ ਸਾਰੇ, ਕੁਲਦੀਪ ਮਾਣਕ ਜਾਂ ਗੁਰਦਾਸ ਮਾਨ ਦੀ ਗੱਲ ਕਰੀਏ, ਸਿੱਧੇ ਵਿਆਹਾਂ 'ਚ ਜਾਂ ਅਖਾੜੇ ਜਿਹੜੇ ਲੱਗਦੇ ਸੀਗੇ, ਉਹਦੇ ਵਿੱਚ ਮਾਹੌਲ ਥੋੜ੍ਹਾ ਪੰਜਾਬ ਦਾ ਸਿਆਸੀ ਤੌਰ 'ਤੇ ਹੋਰ ਤਰ੍ਹਾਂ ਦਾ ਸੀ, ਮਤਲਬ ਕਾਲਾ ਦੌਰ ਵੀ ਸੀਗਾ, ਅੱਤਵਾਦ ਜਾਂ ਖਾੜਕੂਵਾਦ ਵੀ ਸੀਗਾ।
ਹੂੰ। ਹਾਂਜੀ। ਹੂੰ। ਹਾਂ, ਖੜਕਬਾਦ ਤਾਂ ਜੀ ਗੱਲੋਂ ਹੋਇਆ, ਪਹਿਲਾਂ ਤਾਂ ਨਹੀਂ, ਪਹਿਲਾਂ ਤਾਂ ਖੁੱਲ੍ਹਾ ਸੀ ਕੰਮ।
ਲਗਭਗ ਚੁਰਾਸੀ ਕੁ ਤੋਂ ਬਾਅਦ ਆਪਾਂ ਅੱਸੀ ਕੁ ਦੀ ਗੱਲ ਕਰੀਏ ਤੇ ਉਹਦੇ ਵਿੱਚ ਖਤਰਾ ਕਿੰਨਾ ਕੁ ਹੋ ਜਾਂਦਾ ਸੀ?
ਹਾਂ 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 ਜੀ।
ਜਿਵੇਂ ਹੁਣ Chamkila ਸੀ, ਇਕੱਲੇ ਚਮਕੀਲੇ ਨੂੰ ਖਤਰਾ ਸੀ, ਸਾਰਿਆਂ ਨੂੰ ਖਤਰਾ ਸੀ, ਜਾਂ ਫਿਰ ਜਿਹੜੇ ਤੁਸੀਂ ਵਿਆਹਾਂ 'ਚ ਸਪੀਕਰ ਲਗਾਉਂਦੇ ਸੀ ਤੁਹਾਨੂੰ ਵੀ ਡਰ ਹੁੰਦਾ ਸੀ?
ਹੂੰ। ਡਰ ਤਾਂ ਜੀ ਸਾਨੂੰ ਵੀ ਹੁੰਦਾ ਸੀ, ਇਹ ਤਾਂ ਇੱਕ ਥਾਂ ਮੇਰੇ ਕੋਲ ਵੀ ਆ ਗਏ ਤੇ।
ਅੱਛਾ ਜੀ।
ਹਾਂ, ਸਾਡੇ ਪਿੰਡੇ ਰੇਡੂਆ ਲਾਇਆ ਹੋਇਆ ਸੀ ਪਹਿਲਾਂ, ਕਹਿੰਦੇ ਵੀ ਬੰਦ ਕਰਦੇ ਨੇ, ਬੰਦ ਕਰਦੇ ਨੇ, ਇੱਕਣ ਹੋਣ ਲੱਗ ਗਿਆ ਸੀ।
ਅੱਛਾ।
ਇਹ ਫਿਰ ਬਾਅਦ 'ਚ ਜਾ ਕੇ ਜਦ ਇਹ ਆਇਆ ਟਾਈਮ ਵੀ ਜ਼ਿਆਦਾ ਨੇੜੇ, ਮੈਂ ਪਿੰਡ ਇੱਕ ਬ ਉਹ ਤੀ ਬਰਾਤ ਆਉਣੀ ਤੀ ਮੰਗਿਆਲ ਤੋਂ, ਉੱਥੇ ਰੇਡੂਆ ਬੰਦ ਤੀ।
ਜੀ। ਜੀ। ਹਾਂਜੀ। ਜੀ।
ਉਹ ਕਹਿੰਦੇ ਵੀ ਗਾਹਾਂ ਉੱਥੇ ਰੇਡੂਆ ਕਰ ਲਿਓ ਤੁਸੀਂ। ਮੈਂ ਇੱਥੇ ਧੰਗੇੜੇ ਵਿਆਹ ਲਾ ਕੇ ਆਇਆ ਸੀ।
ਅੱਛਾ।
ਉਹ ਕਹਿੰਦੇ ਵੀ ਹੁਣ ਅੱਤਵਾਦ ਦਾ ਡਰ ਹੋ ਗਿਆ ਸੀ।
ਹੂੰ।
ਚਲੋ ਉਹ ਕਹਿੰਦੇ ਵੀ ਨੰਦਾ ਤੇ ਇਹਦੇ ਨਾਲ ਲਾ ਕੇ ਗਏ, ਉਹਨਾਂ ਨੂੰ ਗੀਤ ਸੁਣਾ ਦਾਂਗੇ ਇੱਥੇ।
ਓਕੇ, ਠੀਕ ਹੈ ਜੀ।
ਚਲੋ ਨੰਦਾ ਤੋਂ ਬਾਅਦ ਮੈਂ ਨੰਦਾ ਤੱਕ ਤਾਂ ਉੱਥੇ ਹੀ ਰਿਹਾ।
ਜੀ।
ਨੰਦਾ 'ਤੇ ਕਰਾ ਕੇ ਵਿਆਹ ਵਾਲਿਆਂ ਕੰਨੀ ਆ ਗਏ।
ਹੂੰ।
ਉਹ ਵਿਆਹ ਵਾਲਾ ਮੁੰਡਾ ਹਲ ਖੱਟ ਖੁੱਟ ਦਾ ਵਿਹਾਰ ਕਰਦੇ ਤੇ ਥੋੜ੍ਹੇ ਜਿਹੇ ਬੰਦੇ ਆਏ, ਉਹ ਰੇਡੂਆ ਲਾਤਾ।
ਜੀ। ਅੱਛਾ।
ਚਲ ਮੈਂ ਕਿਹਾ ਮੈਂ ਮੈਂ ਥੱਲੇ ਹੀ ਲਾਇਆ, ਮੈਂ ਆਪਾਂ ਨੇ ਕਿਹੜਾ ਇਹਨਾਂ ਨੂੰ ਦੂਏ ਗੀਤ ਸੁਣਾਉਂਦੇ ਨੇ, ਆਪਣਾ ਪਿੰਡ ਦਾ ਕੰਮ ਆ, ਉਰੇ ਤਾਂ ਆਪਾਂ ਉਹੋ ਜਿਹੇ ਸੁਣਾ ਨਹੀਂ ਸਕਦੇ।
ਜੀ। ਹਾਂ। ਠੀਕ ਹੈ ਜੀ।
ਚਲੋ ਥੱਲੇ ਹੀ ਲਾਇਆ ਹੋਇਆ, ਜਦੋਂ ਦੋ ਆ ਗਏ ਕਿ ਸਾਡੇ ਪਿੰਡ ਬਰਾਤ ਆਉਣੀ ਤੀ, ਉੱਥੇ ਪਿੰਡ ਬ ਚਲੇ ਗਏ ਬੜੇ, ਅਸੀਂ ਮਾੜੀ ਵਾਲੇ ਘਰਾਂ 'ਚ ਤੇ।
ਅੱਛਾ। ਜੀ।
ਉਹ ਜਦੋਂ ਪਿੰਡ ਚਲੇ ਗਏ, ਉਹ ਪਿੰਡੋਂ ਮੁੜ ਕੇ ਆ ਗਏ ਮੋਟਰਸਾਈਕਲ 'ਤੇ, ਨਾ ਸਕੂਟਰ ਤੀ ਉਹਨਾਂ ਕੋਲ।
ਹੂੰ। ਹੂੰ।
ਇੱਕ ਤਾਂ ਗੈਲ ਖੜ੍ਹ ਗਿਆ, ਇੱਕ ਸਕੂਟਰ ਵਾਲਾ ਕਹਿੰਦਾ ਵੀ ਕਿੰਨੇ ਬੰਦੇ ਆਏ ਹੋ?
ਅੱਛਾ ਜੀ। ਅੱਛਾ।
ਐਂ ਉਹਨਾਂ ਨੇ ਹੱਥ ਮਾਰਿਆ ਜਿਹੜੇ ਗੇਟ ਕੋਲ ਖੜ੍ਹੇ ਤੇ ਬੰਦੇ।
ਜੀ।
ਉਹ ਕਹਿੰਦੇ ਵੀ ਅਸੀਂ ਤਾਂ ਵੀਹ ਬੰਦੇ ਆਏ ਹਾਂ।
ਅੱਛਾ।
ਉਹ ਕਹਿੰਦਾ ਤੁਹਾਨੂੰ ਗਿਆਰਾਂ ਨੂੰ ਕਿਹਾ ਸੀ, ਉਹ ਚੱਲ ਇੱਕ ਬੰਦਾ ਸਿਆਣਾ ਜਿਹਾ ਸੀ, ਉਹ ਕਹਿੰਦਾ ਜੀ ਉਹ ਆਏ ਤਾਂ ਕਹਿੰਦਾ ਅਸੀਂ ਪੰਜ ਚਾਰ ਕੁ ਜਵਾਕ ਆ ਗਏ, ਪੰਦਰਾਂ ਕੁ ਬੰਦੇ ਆਏ ਆ, ਪੰਜ ਚਾਰ ਨਾਲ ਜਵਾਕ ਆ ਗਏ, ਉਹਨਾਂ ਨੇ ਗੱਲ ਟਾਲ ਤੀ।
ਅੱਛਾ। ਹੂੰ।
ਚਲੋ ਮਾੜਾ ਜਿਹਾ ਤਰੀਕਾ ਹੁੰਦਾ। ਉਹ ਕਹਿੰਦੇ ਰੇਡੂਆ ਬੰਦ ਕਰ ਦਿਓ, ਕਹਿੰਦੇ ਰੇਡੂਆ ਤਾਂ ਬੇਸ਼ੱਕ ਚੱਲੀ ਜਾਣ ਦਿਓ।
ਅੱਛਾ।
ਹਾਂ, ਰੇਡੀਓ 'ਤੇ ਨਹੀਂ ਕਹਿੰਦੇ ਕੋਈ ਗੱਲ, ਕਹਿੰਦੇ ਨਹੀਂ ਅਸੀਂ ਮੁੜ ਕੇ ਫੇਰ ਆਉਂਦੇ ਹਾਂ। ਚਲੋ ਜਦ ਵਿਆਹ ਵਾਲਾ ਆਇਆ, ਚੁੰਨੀ ਜਿਹੀ ਪਾਈ ਉਹਨੇ, ਜਦੇ ਕਹਿੰਦੇ ਕੱਢ ਦੇ ਵੀ ਉਹ ਗਾਹਾਂ ਗਏ ਨੇ, ਮੁੜ ਕੇ ਫੇਰ ਆਉਣਗੇ।
ਜੀ। ਹੂੰ।
ਉੱਥੋਂ ਜਦੇ ਕ ਵਿਆਹ ਵਾਲਿਆਂ ਕੰਨੀਓ ਵਾਗੇ ਸਾਰੇ, ਥਾਈ ਥੂਈ 'ਚ ਨਹੀਂ ਫਿਰ ਮੁੜ ਕੇ ਖੜ੍ਹਿਆ, ਉੱਥੇ ਉਹ ਬੈਠ ਕੇ ਰੋਟੀ ਖਾ ਗਏ।
ਹੂੰ।
ਕਹਿੰਦਾ ਫਿਰ ਮੈਂ ਗਿਆ ਲਾਹਰ ਮਾਜਰੇ, ਉੱਥੇ ਰੇਡੂਆ ਜਦ ਲੱਤ ਬਾਤੀ, ਉਹ ਮੁੰਡਾ ਕਹਿੰਦਾ ਮੈਂ ਵਿਆਹ ਹੀ ਨਹੀਂ ਕਰਾਉਣ ਦਾ, ਵੀ ਉਹਦਾ ਰੇਡੂਆ ਲੈ ਕੇ ਆਉਣਾ ਭੀਮ ਦਾ ਹੀ।
ਹੂੰ। ਜੀ।
ਮੈਨੂੰ ਉਹ ਲੈ ਕੇ ਗਏ, ਮੇਰੇ ਕੋਲ ਆ ਗਏ ਰਾਤ ਨੂੰ ਹਨੇਰੇ ਹੋਏ, ਕੋਈ ਨਾ ਮੈਨੂੰ ਲੱਗਦਾ ਨੌ ਕੁ ਦਾ ਟਾਈਮ ਹੋਊਗਾ।
ਅੱਛਾ ਜੀ। ਹਾਂ। ਅੱਛਾ ਜੀ। ਜੀ। ਜੀ।
ਆ ਕੇ ਮੈਨੂੰ ਕਹਿੰਦੇ ਭੀਮ ਤੂੰ ਵੀ ਅੱਗੇ ਵਾਂਗ ਨਹੀਂ ਰੇਡੂਆ ਚਲਾਉਂਦਾ।
ਹੂੰ।
ਮੈਂ ਕਿਹਾ ਜੀ ਉਹੋ ਜਿਹਾ ਹੁਣ ਟਾਈਮ ਨਹੀਂ ਹੈਗਾ, ਹੁਣ ਟਾਈਮ ਹੋਰ ਲੋਟ ਆ।
ਹੂੰ।
ਉਹ ਕਹਿੰਦੇ ਤੈਨੂੰ ਤਾਂ ਕੋਈ ਕੁਛ ਨਹੀਂ ਕਹਿੰਦਾ, ਤੇਰੇ ਪਿੰਡ ਗਏ ਤੇ ਸੀ ਤੇਰੇ ਕੋਲੇ, ਤੈਨੂੰ ਤਾਂ ਬੁਲਾਇਆ ਵੀ ਨਹੀਂ।
ਹੂੰ।
ਮੈਂ ਕਿਹਾ ਹਾਂਜੀ। ਕਹਿੰਦੇ ਤੇਰੇ ਬਾਰੇ ਤਾਂ ਨਿੰਮੇ ਦਾ ਕਿਹਾ ਹੋਇਆ ਸੀ। ਹੁਣ ਮੈਂ ਉਹਨੂੰ ਵਿਚਾਰੇ ਨੂੰ ਜਾਣਦਾ ਵੀ ਨਹੀਂ ਸੀ, ਨਿੰਮੇ ਨੂੰ ਮੈਂ ਤਾਂ ਜਾਣਦਾ ਨਹੀਂ ਸੀ।
ਓਕੇ। ਹੂੰ।
ਉਹ ਅਸੀਂ ਜਾਣੀ ਮੈਂ ਪਟਿਆਲੇ ਲੈ ਕੇ ਗਏ ਤੇ ਮੈਨੂੰ ਉੱਥੇ ਰੇਡੀਓ ਰੂਡੀਓ ਕਹਿੰਦੇ ਠੀਕ ਨਹੀਂ ਚੱਲਦਾ ਸੀ।
ਜੀ।
ਇਹ ਪਟਿਆਲੇ ਇੱਕ ਡਰਾ ਡਰਾਮੇ 'ਤੇ ਲੈ ਕੇ ਗਏ ਤੇ ਮੈਨੂੰ।
ਠੀਕ ਹੈ ਜੀ।
ਡਰਾਮੇ ਤੋਂ ਬਾਅਦ ਫਿਰ ਉੱਥੇ ਆਪਣਾ ਵਧੀਆ ਚੱਲਿਆ ਬਹੁਤ ਜ਼ਿਆਦਾ ਪ੍ਰੋਗਰਾਮ।
ਹੂੰ।
ਫਿਰ ਇੱਥੇ
ਮਤਲਬ ਖਤਰਾ ਤੁਹਾਨੂੰ ਇੱਕ ਵਾਰ ਹੀ ਹੋਇਆ, ਤੁਹਾਨੂੰ ਆਮਾ ਖਾੜਕੂਆਂ ਦੇ ਨਾਲ ਆਹਮੋ ਸਾਹਮਣੇ ਇੱਕ ਵਾਰ ਹੋਏ ਤੁਸੀਂ।
ਹਾਂ ਹਾਂ ਨਾ ਦੋ ਗੇਲ ਹੋਇਆ ਸਮਝ ਕਿਰਾਂ ਤਾਂ ਉੱਥੇ ਹੀ ਹੋਇਆ, ਕਿਰਾਂ ਸਾਡੇ ਪਿੰਡ ਆਏ ਤੇ ਜਾਣੀ ਮੈਨੂੰ ਨਹੀਂ ਉਹਨਾਂ ਨੇ ਕਿਹਾ ਕੁਛ।
ਤੇ ਅੱਛਾ।
ਹਾਂ, ਉਹ ਫਿਰ ਮੈਨੂੰ ਜਿਹੜਾ ਇਹਨਾਂ ਦਾ ਮੋਢੀ ਸੀ ਬੰਦਾ, ਉਹ ਕਹਿੰਦੇ ਸਾਨੂੰ ਉਹਦੇ ਬਾਰੇ ਕਿਹਾ ਹੋਇਆ ਸੀ।
ਠੀਕ ਹੈ।
ਹਾਂ, ਨੌਰੇ ਵਾਲੇ ਦਾ ਜੀ, ਜਿਹੜਾ ਨੌਰੇ ਵਾਲਾ ਸੀ ਬੰਦਾ ਵੀ ਉਹਦਾ ਕਿਹਾ ਹੋਇਆ ਸੀ ਵੀ ਉਹਨੂੰ ਨਹੀਂ ਕੁਛ ਕਹਿਣਾ।
ਦੇਖੋ ਇੱਕ ਪਾਸੇ ਤਾਂ
ਉਹ ਮੈਂ ਐਂ ਜਾਂਦਾ ਸੀ ਨਾ ਇਹਨਾਂ ਨਾਲ ਪ੍ਰੋਗਰਾਮਾਂ 'ਤੇ।
ਹਾਂਜੀ।
ਹਾਂ, ਪਟਿਆਲੇ ਮੈਨੂੰ ਲੈ ਕੇ।
ਠੀਕ ਹੈ ਜੀ। ਨਹੀਂ, ਇੱਕ ਪਾਸੇ ਤਾਂ ਇੰਨਾ ਡਰ ਸੀਗਾ ਵੀ ਤੁਸੀਂ ਪੰਜ ਵਜੇ ਤੋਂ ਬਾਅਦ ਬਾਹਰ ਵੀ ਨਹੀਂ ਨਿਕਲ ਸਕਦੇ, ਵਿਆਹਾਂ 'ਚ ਇਕੱਠ ਵੀ ਘੱਟ ਕਰਨਾ ਹੈ ਅਤੇ ਕਈ ਤਰ੍ਹਾਂ ਦੇ ਹੋਰ ਜਿਹੜੇ ਆ ਖਤਰੇ ਸੀਗੇ ਸੁਸਾਇਟੀ ਦੇ ਵਿੱਚ।
ਹਾਂਜੀ ਹਾਂਜੀ ਹਾਂ।
ਉਦੋਂ Chamkila ਵੀ ਆ ਜਿਹੜਾ ਉਹ ਸਟੇਜ 'ਤੇ ਗਾ ਰਿਹਾ ਸੀ, ਇਸ ਤਰ੍ਹਾਂ ਦੇ ਗਾਣੇ ਗਾ ਰਿਹਾ ਸੀ, ਜਾਂ ਫਿਰ ਤੁਸੀਂ ਲੋਕ ਵਿਆਹਾਂ 'ਚ ਜਾਂਦੇ ਸੀਗੇ।
ਹੂੰ ਹੂੰ ਹੂੰ।
ਇੱਕ ਪਾਸੇ ਤਾਂ ਡਰ ਹੈ ਜਿਹੜਾ, ਫਿਰ ਇਹੋ ਜਿਹਾ ਸ਼ੌਕ ਸੀ, ਮਜਬੂਰੀ ਸੀ, ਕਿਹੜੀ ਗੱਲ ਹੈ ਕਿ ਉਹ ਸਟੇਜ ਵੱਲ ਨੂੰ ਲੈ ਕੇ ਜਾਂਦੀ ਸੀ?
ਨਹੀਂ ਜੀ, ਸਟੇਜ 'ਤੇ ਤਾਂ ਕੋਈ ਰੁਕਾਵਟ ਨਹੀਂ ਪੈਂਦੀ ਤੀ। ਸਟੇਜ 'ਤੇ ਤਾਂ ਉਹ ਖੁੱਲ੍ਹ ਕੇ ਗਾਉਂਦਾ ਸੀ ਬਹੁਤ ਜ਼ਿਆਦਾ, ਉਹਦਾ ਤਾਂ ਗਾਉਣ ਦਾ ਲੋਕ ਸੁਣਨ ਵਾਲੇ ਵੀ ਸਾਡੇ ਪਿੰਡੋਂ ਵੀ ਇੱਥੇ ਗਏ ਗਏ ਤੇ ਬੜੀ ਸੁਣਨ, ਰਿਸ਼ਤੇਦਾਰੀ ਤੀ ਨਾ।
ਅੱਛਾ ਜੀ। ਅੱਛਾ। ਠੀਕ ਹੈ ਜੀ।
ਹਾਂ, ਸਾਰੇ ਦੂਰ ਤੱਕ ਜਾਂਦੇ ਤੇ ਜਾਣ ਦਾ ਨਹੀਂ ਸੀ ਚੱਕਰ।
ਬਾਕੀ ਦਰਸ਼ਕੋ, ਇਹਨਾਂ ਨੇ Chamkila ਤੇ Amarjot ਦੀ ਜਿਹੜੀ ਲਾਸਟ ਸਟੇਜ ਹੈ, ਮਤਲਬ ਆਖਰੀ ਸਟੇਜ ਹੈ, ਉਹਦੇ ਬਾਰੇ ਵੀ ਗੱਲਬਾਤ ਕਰਾਂਗੇ। ਇਹਨਾਂ ਦੇ ਪਿੰਡ ਦੇ ਲਾਗੇ ਜਿਹੜੀ ਆਖਰੀ ਸਟੇਜ ਲੱਗੀ ਸੀ। ਪਹਿਲਾਂ ਇੱਕ ਹੋਰ ਗੀਤ Amarjot Chamkila ਦੇ ਬਾਰੇ ਆਪਾਂ ਹੰਸਾ ਸਿੰਘ ਪੇਦਨ ਹੋਰਾਂ ਦੀ ਇਸ ਤੂੰਬੀ ਦੀ ਥਾਂ ਤੇ ਸੁਣਦੇ ਹਾਂ ਜੀ।
ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਠੇਕੇ ਤੇ ਬੈਠਾ ਰਹਿੰਦਾ ਖੋਲ ਕੇ ਬੋਤਲ ਮੂਹਰੇ, ਪੰਜ ਸੱਤ ਰਲ ਜਾਂਦੇ ਬੈਲੀ ਕਰਦੇ ਨੇ ਘਾਟੇ ਪੂਰੇ। ਡੱਕਾ ਨਾ ਦੂਰਾ ਕਰਦਾ ਕੱਢ ਤਾਂ ਦਵਾਲਾ ਨੀ, ਬੈਲੀ ਨਾ ਬੈਲੀ ਨਾ ਬੈਲੀ ਨਾ ਕਿਸੇ ਤੀਵੀਂ ਦੇ ਹੋਵੇ ਘਰ ਵਾਲਾ ਨੀ, ਬੈਲੀ ਨਾ ਕਿਸੇ ਤੀਵੀਂ ਦੇ। ਠੇਕਾ ਕਰ ਦਿੰਦੇ ਖਾਲੀ ਹੁੰਦੇ ਜਦ ਬੈਲੀ ਇਕੱਠੇ, ਖਾਲੀ ਕਰ ਦੇਣ ਬੋਤਲਾਂ ਮੂੰਹ ਲਾ ਕੇ ਪਹਿਲੀ ਚੱਕੇ, ਸੁੱਕੀ ਨੂੰ ਲਾਉਂਦੇ ਰਗੜਾ ਪਾਉਂਦੇ ਨਾ ਪਾਣੀ ਨੀ। ਠੇਕੇ ਤੇ ਠੇਕੇ ਤੇ ਠੇਕੇ ਤੇ ਘਰ ਪਾ ਲੈਣਾ ਮੌਜ ਬਣ ਜਾਣੀ ਨੀ, ਠੇਕੇ ਤੇ ਘਰ ਪਾ ਲੈਣਾ।
ਬੋਪਰੇ ਦੁਬਾਰਾ ਚਲਾਈ ਦੁਬਾਰਾ ਚਲਾਈ ਮੈਂ ਫਰੇਮ ਨਹੀਂ ਭਰਿਆ। ਬਸ ਚੱਲੀ ਜਾਣ ਤੇ ਦੁਬਾਰੇ ਚਲਾ ਲਵਾਂਗਾ।
ਨਹੀਂ, ਕੋਈ ਗੱਲ ਨਹੀਂ।
ਸਿਰ ਤੇ ਤੇਰੇ ਪੱਗ ਨਾ ਹੁੰਦੀ, ਪੈਰਾਂ ਵਿੱਚ ਜੁੱਤੀ ਨਾ, ਮਾਰਦਾ ਅੱਧੀ ਰਾਤ ਨੂੰ ਹਾਕਾਂ ਮੈਂ ਉੱਠੀ ਨਾ, ਡਿੱਗ ਪਿਆ ਸੀ ਵਿੱਚ ਦਰਾਂ ਦੇ ਜਾਣੇ ਸੀ ਪੱਟੇ ਨੀ, ਨਾਲੀ ਵਿੱਚ ਨਾਲੀ ਵਿੱਚ ਨਾਲੀ ਵਿੱਚ ਮੂੰਹ ਸੀ ਇਹਦਾ ਕੁੱਤਾ ਮੂੰਹ ਚੱਟੇ ਨੀ, ਨਾਲੀ ਵਿੱਚ ਮੂੰਹ ਸੀ ਇਹਦਾ। ਯਾਰ ਚਮਕੀਲੇ ਵਰਗੇ ਨਿੱਤਿਆ ਪਲਾਉਂਦੇ ਨੀ, ਚਿੱਤ ਨਾ ਜੇ ਕਰੇ ਪੀਣ ਨੂੰ ਸਿਰ ਦੇ ਵਿੱਚ ਪਾਉਂਦੇ ਨੀ, ਚਿੰਬੜ ਗਏ ਭੂਤ ਬੈਰ ਨੇ ਕੌਣ ਗਲੋਂ ਲਾਹੂ ਨੀ, ਦਾਰੂ ਤਾਂ ਦਾਰੂ ਤਾਂ ਨਾਲ ਜੱਟ ਦੇ ਕਬਰਾਂ ਤੱਕ ਜਾਊ ਨੀ, ਦਾਰੂ ਤਾਂ ਨਾਲ ਜੱਟ ਦੇ। ਆ ਗਈ ਗੱਲ ਚੇਤੇ ਮੈਨੂੰ ਵਿਆਹ ਕੇ ਜਦ ਲਿਆਇਆ ਸੀ, ਬੇਬੇ ਨੇ ਵਿੱਚ ਚੁਬਾਰੇ ਮੰਜਾ ਡਾਹਿਆ ਸੀ, ਕੱਲੀ ਨੇ ਰਾਤ ਮੈਂ ਕੱਟੀ ਆਇਆ ਪ੍ਰਭਾਤ ਨੂੰ, ਭੁੱਲ ਗਿਆ ਸੀ ਭੁੱਲ ਗਿਆ ਸੀ ਭੁੱਲ ਗਿਆ ਸੀ ਦਾਰੂ ਪੀ ਕੇ ਸ਼ਗਨਾਂ ਦੀ ਰਾਤ ਨੂੰ, ਭੁੱਲ ਗਿਆ ਤੀ ਦਾਰੂ ਪੀ ਕੇ। ਦਾਰੂ ਪੀ ਗੁੱਟ ਹੋ ਗਿਆ ਤੂੰ ਨਾ ਪਰ ਭੁੱਲੀ ਸੀ, ਆ ਗਿਆ ਸੀ ਤੇਰਾ ਚੇਤਾ ਅੱਖ ਜਦੋਂ ਖੁੱਲੀ ਸੀ, ਦੇਖ ਲੈ ਓਦਣ ਆਪਾਂ ਬੋਲਦਾ ਧਾਵਾ ਸੀ, ਲੋਕਾਂ ਦਾ ਲੋਕਾਂ ਦਾ ਰਾਤ ਨੂੰ ਆਪਣਾ ਦਿਨੇ ਮੁਕਲਾਵਾ ਸੀ, ਲੋਕਾਂ ਦਾ ਰਾਤ ਨੂੰ ਹੁੰਦਾ।
ਹੰਸਾ ਸਿੰਘ ਬੇਦਨ ਜੀ, Chamkila ਜੀ ਨੂੰ ਮਿਲੇ ਕਦੇ?
ਹਾਂਜੀ, ਇੱਕ ਵਾਰੀ ਗਿੱਲਾਂ ਵਾਲੇ ਰਾਜਪੁਰੇ ਉਹਦਾ ਮੈਂ ਛੇ ਮਹੀਨੇ ਪਹਿਲਾਂ ਗਾਣਾ ਗਾਤਾ, ਆਹ ਚੱਕ ਮੁੰਦੀ ਆਹ ਚੱਕ ਛੱਲੇ।
ਅੱਛਾ ਜੀ।
ਉਹ ਹਿਰਦਾਪੁਰ ਦੇ ਬੰਦੇ ਗਏ ਵੇ, ਕਹਿੰਦੇ ਚਮਕੀਲੇ ਜਿਹੜਾ ਤੇਰਾ ਗਾਣਾ ਪਰਸੋਂ ਆਇਆ ਵੀ ਸਾਡੇ ਇੱਕ ਬਾਜੇ ਜਾਂਦਾ ਮੁੰਡਾ ਮਧਰਾ ਜਿਹਾ, ਵੀ ਉਹ ਗਾਣਾ ਤੇਰਾ ਜੱਦਾ ਗਾ ਰਿਹਾ।
ਹੂੰ।
ਉਹ ਕਹਿੰਦਾ ਮੈਨੂੰ ਬੰਦੇ ਨੂੰ ਮਿਲਾਓ, ਮੈਂ ਬਾਜੇ ਵਿੱਚ ਉਹਦਾ ਖਾੜਾ, ਸਾਡਾ ਨਚਾਰ ਬਾਜਾ।
ਅੱਛਾ। ਅੱਛਾ। ਹਾਂ।
ਚੱਲ ਜੀ ਗਏ ਕਿ ਮੇਰੇ ਨਾਲ ਡਾਂਸਰ ਮੁੰਡਾ ਉਹ ਜਸਪਾਲ ਨੀਟੀ, ਇੱਕ ਮੈਂ।
ਹਾਂ। ਅੱਛਾ।
ਕਹਿੰਦਾ ਵੀ ਬੁਲਾਓ। ਚੁਬਾਰੇ ਦੇ ਉੱਪਰ ਚੜ੍ਹ ਗਏ, ਕਹਿੰਦੇ ਜੀ ਆ ਆ।
ਅੱਛਾ।
ਚਮਕੀਲੇ ਦੀ ਕੋਈ ਟੌਰ ਨਾ, ਲਿਫਾਫੇ ਦੇ ਵਿੱਚ ਕੁੜਤਾ ਚਾਹ ਦਾ Amarjot ਨੂੰ ਕਹਿੰਦਾ ਲਿਆ ਵੀ ਪਾ।
ਅੱਛਾ।
ਸਿੰਪਲ ਇੱਕ ਜਮਾ, ਕੋਈ ਟੌਰ ਨਹੀਂ, ਕੁਛ ਨਹੀਂ। ਕਹਿੰਦਾ ਵੀ ਹਾਂ ਕਾਕੇ ਤੂੰ? ਮਾਂ ਜੀ ਮੈਂ ਆਹ ਕਾਪੀ ਆ ਹੁੰਦੀ ਆ, ਮਤਲਬ ਮੈਂ ਲੁਧਿਆਣੇ ਬੱਸ ਸਟੈਂਡ ਚੋਂ ਲੈ ਕੇ ਆਦੀ ਕਾਪੀ।
ਅੱਛਾ ਜੀ।
ਕਹਿੰਦਾ ਕਿਵੇਂ ਗਾਉਣਾ? ਮਾਂ ਚੱਕ ਮੁੰਦੀ ਆ ਚੱਕ ਚੱਲੇ, ਵੇਖੀ ਨਾ ਆਉਣ ਸਾਡੇ ਬੱਲੇ, ਮੇਰੀ ਚੀਜ਼ ਤੂੰ ਮੈਨੂੰ ਮੋੜ ਦੇ, ਆਪਣੀ ਲੈ ਜਾ ਘਰ ਮਿੱਤਰਾ, ਹੁਣ ਨਹੀਂ ਨਿਭਦੀ ਮੋੜ ਮੜਾਈਆਂ ਕਰ ਮਿੱਤਰਾ।
ਹਾਂ। ਹਾਂ। ਹਾਂ।
ਕਹਿੰਦਾ ਯਾਰ ਕਮਾਲ ਕਰਤੀ।
ਹਾਂ।
ਕਹਿੰਦਾ ਛੇ ਮਹੀਨੇ ਦਾ ਗਾਉਣਾ? ਮੈਂ ਛੇ ਮਹੀਨੇ ਦਾ ਗਾਉਣਾ। ਕਹਿੰਦਾ ਹੋਰ ਵੀ ਗਾਣੇ?
ਅੱਛਾ।
ਮੈਂ ਜਿਹੜੇ ਤੇਰੇ ਰਿਕਾਰਡ ਗਾਣੇ ਹੋਏ ਨਹੀਂ, ਉਹ ਵੀ ਮੇਰੇ ਬਹੁਤ ਕਾਫੀ ਯਾਦ ਨੇ।
ਅੱਛਾ।
ਤੇ ਉਹਨੇ ਮੈਨੂੰ ਆਸ਼ੀਰਵਾਦ ਦਿੱਤਾ, ਕਹਿੰਦਾ ਕਿਸੇ ਟਾਈਮ ਟੀਵੀ ਚੈਨਲ ਤੇ ਆਵੇਂਗਾ।
ਅੱਛਾ।
ਤੇ ਮੈਂ ਤਿੰਨ ਚਾਰ ਕੁ ਮਹੀਨੇ ਬਾਅਦ ਟੀਵੀ ਚੈਨਲ ਤੇ ਪ੍ਰਵੀਨ ਭਾਟਣਾ ਗਾਣੇ ਮੇਰੇ ਕੌਰਦੀਪ ਨਾਲ, ਮਿਸ ਪੂਜਾ ਨਾਲ ਵੀ ਨੇ, ਤੇ ਬਾਕੀ ਮੈਂ ਚਾਰ ਪੰਜ ਕੰਟਰੀ ਵੀ ਘੁੰਮ ਕੇ ਆਇਆ।
ਅੱਛਾ। ਅੱਛਾ।
ਤੇ ਬੜਾ ਸਤਿਕਾਰ ਮਿਲਿਆ ਭਾਈਆਂ ਦਾ। ਸਾਡੇ ਐਫ ਐਮ ਰੇਡੀਓ ਤੇ ਪੰਜ ਗਾਣੇ ਹੋਏ ਮੇਰੇ। ਸਾਡੇ ਮੈਂ Pritpal ਜੀ ਦਾ ਬਹੁਤ ਹੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਸਾਨੂੰ ਛੋਟੇ ਜਿਹੇ ਕਲਾਕਾਰਾਂ ਨੂੰ, ਮੈਨੂੰ ਭੀਮ ਨੂੰ ਨਵਾਜਿਆ। ਮੈਂ ਬਹੁਤ ਹੀ ਧੰਨਵਾਦ ਕਰਦਾ ਤੇ ਬਹੁਤ ਹੀ।
ਨਹੀਂ ਜੀ, ਉਹ ਕਲਾਕਾਰ। ਅੱਛਾ ਹਾਂ ਪੇਦਨ ਜੀ, ਇਹ ਦੱਸੋ ਚਮਕੀਲੇ ਦਾ ਜਿਹੜਾ ਆਖਰੀ ਟਾਈਮ ਸੀਗਾ, ਜਦੋਂ ਤੁਹਾਨੂੰ ਪਤਾ ਲੱਗਿਆ ਵੀ ਉਹਦੇ ਹੋ ਗਿਆ, ਵਾਰਦਾਤ ਹੋ ਗਈ?
ਉੱਥੇ ਜੀ ਪਿੰਡ ਖੇੜਕੀ ਮੇਰਾ ਅਖਾੜਾ ਸੀ ਉਹਦੇ,
ਅੱਛਾ।
ਤੇ ਰਾਤ ਨੂੰ ਮੇਰਾ ਅਖਾੜਾ, ਉਹ ਮੰਦੇ ਦੇ ਸਾਡੇ ਰਿਸ਼ਤੇਦਾਰ, ਉਹ ਕਹਿੰਦੇ ਹੰਸ ਪੇਦਰ ਵੀ ਹਨੇਰਾ ਹੋ ਗਿਆ ਬਹੁਤ, ਪੀਤੀ ਖਾਧੀ ਪੀਤੀ, ਵੀ ਤੁਸੀਂ ਸਵੇਰੇ ਜਾਇਓ। ਅਸੀਂ ਤੁਰੇ ਜਾਂਦੇ ਆ, ਮੇਰੇ ਨਾਲ ਕੁੜੀ ਗਾਉਣ ਵਾਲੀ ਪ੍ਰੀਤੀ ਗਰੇਵਾਲ,
ਹੂੰ
ਉਹ ਹੱਟ ਤੇ ਬੈਠਾ ਬਾਣੀਆਂ ਅਖਬਾਰ ਪੜ੍ਹੇ। ਉਹ ਕਹਿੰਦਾ ਵੀ ਕਾਕੇ ਜਿਹਦੇ ਤੂੰ ਰਾਤ ਗਾਣੇ ਗਾਉਂਦੀ, ਮੈਨੂੰ ਹਾਕ ਮਾਰੀ ਉਹਨੇ।
ਅੱਛਾ।
ਕਹਿੰਦਾ ਉਰੇ ਆ। ਮੈਂ ਹਾਂ ਜੀ। ਕਹਿੰਦਾ ਐਂਡ ਪਾਰਟੀ ਅਮਰ ਸਿੰਘ Chamkila Amarjot, ਪਿੰਡ ਮਹਿਸਮਪੁਰ
ਹਾਂ।
ਆ ਢੇਰੀ ਕਰਤਾ। ਫੋਟੋ ਦਿਖਾਈ, ਮੈਂ ਤਾਂ ਜੀ ਰੋਣ ਲੱਗ ਗਿਆ ਬਹੁਤ, ਕਿਉਂ ਮੇਰਾ ਫੈਨ, ਮੈਂ ਉਹਦੇ ਜ਼ਿਆਦੇ ਗਾਣੇ ਗਾਉਂਦਾ ਸੀ।
ਹੂੰ।
ਇੰਨਾ ਰਾਗੀ ਦੇਖੋ, ਮੇਰਾ ਉਸਤਾਦ ਵੀ ਲੱਖੀ ਬਨਜਾਰਾ ਦੀ, ਪਰ ਉਹਨਾਂ ਦੇ ਉੱਪਰ ਦੀ ਉਹ ਜਿਹਨੇ ਸੁਰਾਂ ਦੇ ਵਿੱਚ ਉਹ ਗਾ ਗਿਆ Chamkila, ਅਮਰ ਸਿੰਘ Chamkila,
ਹਾਂ ਹੂੰ
ਹੂੰ।
ਉਹਨਾਂ ਸ਼ਿੰਦੇ ਤੋਂ ਵੀ ਨਹੀਂ ਗਾਇਆ ਗਿਆ।
ਹੂੰ ਹਾਂ
ਜੀ।
ਛੱਤੀ ਰਾਗ, ਛੇ ਰਾਗਣੀਆਂ ਉਹਦੇ ਮੂੰਹ ਜ਼ਬਾਨੀ ਯਾਦ ਦੀਆਂ।
ਹੂੰ ਹੂੰ
ਚਰਨਜੀਤ ਹੂਜਾ ਮਿਊਜ਼ਿਕ ਡਾਇਰੈਕਟਰ, ਉਹਨੂੰ ਪੁੱਤ ਮੰਨਦਾ ਸੀ ਵੀ ਤੂੰ ਮੇਰਾ ਬੇਟਾ,
ਵਾਹ ਜੀ। ਹੂੰ।
ਹੂੰ
ਕਿਉਂਕਿ ਉੱਥੇ ਦੋ ਦੋ ਤਿੰਨ ਤਿੰਨ ਮਹੀਨੇ ਲੱਗਦੇ ਰਿਕਾਰਡਿੰਗ ਨੂੰ। ਅਮਰ ਸਿੰਘ Chamkila Amarjot ਇੱਕ ਹਫ਼ਤੇ ਦੇ ਵਿੱਚ ਰਿਕਾਰਡਿੰਗ ਐਨ ਐਲ ਪੀ ਬਾਰਾਂ ਗਾਣੇ ਗਾ ਕੇ ਆਉਂਦੀ, ਉਹਦੀ ਤਿਆਰੀ ਓਨੀ ਤੀ, ਆਵਾਜ਼ ਦੇ ਵਿੱਚ ਦਮ, ਦਿਮਾਗ ਚੁਸਤ, ਉਹਦੀ ਇੱਕ ਬਹੁਤ ਜ਼ਬਰਦਸਤੀ ਦੇ ਚੁਸਤੀ ਦੀ।
ਹੂੰ ਹੂੰ
ਹੂੰ।
ਹੂੰ
ਮੈਂ ਧੰਨਵਾਦ, ਉਹ ਰੂਹਾਂ ਨਾ ਤਾਂ ਸਾਨੂੰ ਮਿਲ ਸਕਣ ਨਾ ਮਿਲਣੀਆਂ ਨੇ।
ਹੂੰ
ਜਿਹੜਾ ਅਮਰ ਸਿੰਘ ਚਮਕੀਲੇ ਨੇ ਚਾਹੇ ਧਰਮ ਗਾਣਾ ਗਾਤਾ, ਚਾਹੇ ਉਹਨੇ ਸਿੰਗਲ ਗਾਤਾ, ਚਾਹੇ ਡਿਊਟ ਗਾਤਾ,
ਹੂੰ।
ਹੂੰ
ਉਹਦਾ ਗਾਣਾ ਚੱਲੀ ਚੱਲਿਆ।
ਹਾਂ।
ਪਹਿਲੇ ਲਲਕਾਰੇ ਨਾਲ ਮੈਂ ਡਰ ਗਈ, ਦੂਜੇ ਲਲਕਾਰੇ ਵੇ ਅੰਦਰ ਵੜ ਗਈ, ਤੀਜੇ ਲਲਕਾਰੇ ਤੇਰਾ ਨਾਂ ਲੈ ਕੇ ਮੇਰਾ ਸਿੱਧਾ ਆਣ ਕੇ ਦਰਾਂ ਦੇ ਵਿੱਚ ਗੱਜਿਆ। ਨੀ ਪੱਟੂ ਫਿਰਦਾ ਫਿਰਦਾ ਸ਼ਰਾਬ ਨਾਲ ਰੱਜਿਆ, ਨੀ ਪੱਟੂ ਫਿਰਦਾ।
ਵਾਹ ਜੀ ਵਾਹ,
ਉਹ ਪਹਿਲਾ ਕੰਮ ਬੈਲੀਆਂ ਦੇ ਡੱਟ ਖੋਲਣੇ, ਦੂਜਾ ਕੰਮ ਬੋਤਲਾਂ ਦੇ ਡੱਟ ਪੱਟਣੇ, ਉਹ ਤੀਜਾ ਕੰਮ ਲੈਣੀ ਅਸੀਂ ਮੁੱਲ ਦੀ ਲੜਾਈ, ਕੋਈ ਆਣ ਕੇ ਮਾਈ ਦਾ ਲਾਲ ਟੱਕਰੇ। ਨੀ ਤੇਰੇ ਦਰ ਤੇ, ਉਹ ਦਰ ਤੇ ਬੁਲਾਉਂਦਾ ਮੁੰਡਾ ਬੱਕਰੇ, ਨੀ ਤੇਰੇ ਦਰ ਤੇ। ਚਰਖੀ ਤੇ ਰੱਜਣਾ ਚ ਰਹਿਣੋਂ ਹਟ ਗਈ, ਯਾਰ ਤੇ ਸ਼ਿੰਗਾਰ ਲਾ ਕੇ ਰਹਿਣੋਂ ਹਟ ਗਈ। ਸਾਰਾ ਸਾਰਾ ਦਿਨ ਸਾਡੀ ਗਲੀ ਵਿੱਚ ਗੇੜੇ, ਬਿਨਾਂ ਕੰਮ ਤੋਂ ਫਿਰੇ ਐਵੇਂ ਲਾਉਂਦਾ। ਨੀ ਜੈ ਵੱਡੀ ਦਾ, ਚੁੰਮ ਕੇ ਰੁਮਾਲ ਫੜਾਉਂਦਾ, ਨੀ ਜੈ ਵੱਡੀ ਦਾ। ਉਹ ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਸਣਦਾ। ਉਹ ਤੇਰਿਆਂ ਦੁੱਖਾਂ 'ਚ ਜਾਵਾਂ ਬੇਲੀ ਬਣਦਾ, ਛਾਲਣੀ 'ਚ ਵੇਖ ਲੈ ਸਰੀਰ ਸਣਦਾ। ਸੁਲਫਾ ਸ਼ਰਾਬ ਫੀਮ ਰਚ ਗਈ ਹੱਡਾਂ 'ਚ, ਰੋਗ ਡੋਡਿਆਂ ਦਾ ਕਿੱਥੋਂ ਆਪਾਂ ਲਾ ਲਿਆ। ਨੀ ਸਾਲੇ ਨਸ਼ਿਆਂ ਨੇ ਕੁੰਦਨ ਸਰੀਰ ਸਾਰਾ ਖਾ ਲਿਆ, ਨੀ ਸਾਲੇ ਨਸ਼ਿਆਂ ਨੇ। ਖੁੱਲ੍ਹ ਕੇ ਸਿਰ ਕਹਿੰਦਾ ਰੱਖ ਪੱਟ ਤੇ, ਮਾਰੀ ਵੇ ਗੰਡਾਸੀ ਕੀ ਨੀ ਤੇਰੀ ਲੱਤ ਦੇ। ਸੱਪਾਂ ਦੀਆਂ ਸਿਰੀਆਂ ਤੇ ਖੇਡੇ Chamkila, ਸੱਪਾਂ ਦੀਆਂ ਸਿਰੀਆਂ ਤੇ ਖੇਡੇ Chamkila, ਖਾ ਕੇ ਡਿੱਗਿਆ ਭੋਏਂ ਤੇ ਗੇੜੇ। ਨੀ ਜੈ ਵੱਡੀ ਦਾ, ਚੰਦਰੀ ਮੌਤ ਨੂੰ ਛੇੜੇ, ਨੀ ਜੈ ਵੱਡੀ ਦਾ। ਉਹ ਹੋਰ ਜੇ ਕਿ ਤੈਨੂੰ ਕੋਈ ਵਿਆਹ ਕੇ ਲੈ ਗਿਆ, ਹੋਰ ਕੋਈ ਤੈਨੂੰ ਜੇ ਵਿਆਹ ਕੇ ਲੈ ਗਿਆ, ਜੱਟ ਦਾ ਜਿਉਣਾ ਜੱਗ ਤੇ ਨਾ ਰਹਿ ਗਿਆ। ਚੱਲ ਮੇਰੇ ਨਾਲ ਚਾਰ ਲੈ ਲਈਏ ਲਾਵਾਂ, ਫਿੱਕੀ ਪਿਆਰ ਦੀ ਹਾਰੇ ਨਾ ਬਾਜੀ। ਨੀ ਚਿੱਤ ਕਰਦੇ ਉਹ ਕਰਦੇ ਮੁੰਡੇ ਦਾ ਰਾਜੀ, ਨੀ ਅੱਜ ਕਰਦੇ।
ਵਾਹ ਜੀ ਵਾਹ, ਬਹੁਤ ਅੱਛਾ ਜੀ, ਬਹੁਤ ਬਹੁਤ ਸ਼ੁਕਰੀਆ। ਤੁਸੀਂ ਪੁਰਾਣਾ ਖਜ਼ਾਨਾ ਹੋ ਜੀ ਇਸ ਸੁਸਾਇਟੀ ਦਾ, ਤੁਸੀਂ ਬਹੁਤ ਬੇਸ਼ਕੀਮਤੀ ਖਜ਼ਾਨਾ ਹੋ ਆਪਣੇ ਆਪ ਵਿੱਚ ਤੇ ਬਹੁਤ ਵੱਡਾ ਖਜ਼ਾਨਾ ਤੁਸੀਂ ਇਹ ਸਾਂਭੀ ਬੈਠੇ ਹੋ। ਜ਼ਰੂਰਤ ਹੈ ਇਸ ਖਜ਼ਾਨੇ ਤੱਕ ਪਹੁੰਚਿਆ ਜਾਵੇ। ਜਿਵੇਂ ਕਿ Amarjot Chamkila ਦੇ ਬਾਰੇ ਫਿਲਮ ਹੈ, ਹੁਣ ਉਹਨਾਂ ਦੀ ਫਿਲਮ ਇੱਕ ਰਿਲੀਜ਼ ਹੋਈ ਹੈ, Diljit ਇਮਤਿਆਜ਼ ਅਲੀ ਨੇ ਡਾਇਰੈਕਟ ਕੀਤੀ ਹੈ। ਤੁਹਾਨੂੰ ਪਤਾ ਹੈ ਕਿ ਫਿਲਮ ਉਹ 'ਤੇ ਰਿਲੀਜ਼ ਹੋਈ ਹੈ?
ਮੈਨੂੰ ਤਾਂ ਪਤਾ ਜੀ, ਪਰ ਦੇਖੀ ਨਹੀਂ ਹਾਲੇ।
ਉਹ ਨਾ ਨੈਟਫਲਿਕਸ 'ਤੇ ਹੈ ਜੀ, ਲਗਭਗ ਇੰਟਰਨੈਟ ਦੇ ਜ਼ਰੀਏ ਦੇਖ ਸਕਦੇ ਹੋ, ਸਿਨੇਮਾ 'ਚ ਤਾਂ ਹਜੇ ਆਈ ਨਹੀਂ।
ਅੱਛਾ ਜੀ।
ਅਤੇ ਉਹਦੇ ਵਿੱਚ ਲਗਭਗ ਉਹੀ ਜ਼ਿੰਦਗੀ ਉਹਦੀ ਦੱਸੀ ਗਈ ਹੈ ਜਿਸ ਤਰ੍ਹਾਂ ਲੋਕਾਂ ਨੇ, ਤੁਸੀਂ ਲੋਕਾਂ ਨੇ ਉਹ ਦੇਖੀ ਹੈ, ਜਿਨ੍ਹਾਂ ਨੇ ਵੀ ਉਹ ਸਮੇਂ ਹੰਢਾਏ ਆ, ਉਹ ਉਸ ਦੇ ਵਿੱਚ ਜ਼ਿਕਰ ਕੀਤਾ।
ਹੂੰ। ਹਾਂਜੀ ਹਾਂ।
ਮਤਲਬ ਤੁਹਾਨੂੰ ਅਜੇ ਤੱਕ, ਮਤਲਬ ਤੁਸੀਂ ਫਿਲਮ ਨਹੀਂ ਦੇਖ ਪਾਏ ਹਾਲੇ ਤੱਕ, ਹੈ ਪੇਦਨ ਜੀ?
ਹਾਂਜੀ, ਅਸੀਂ ਦੇਖੀ ਨਹੀਂ ਹਾਲੇ।
ਤੁਸੀਂ ਫਿਲਮ ਦੇਖੀ ਹੈ?
ਨਹੀਂ ਜੀ, ਮੇਰੇ ਬੇਟੇ ਨੇ ਮੈਨੂੰ ਇੱਕ ਛੋਟੀ ਜਿਹੀ ਇੱਕ ਦਿਨ ਐਡ ਦਿਖਾਈ ਸੀ, Diljit ਗਾ ਰਿਹਾ, ਮੁੱਕ ਗਿਆ ਤੇਲਾਂ ਵਿੱਚੋਂ ਤੇਲ ਬਾਬਿਆ, ਖੇਲਾਂ ਨਾ ਜਵਾਨੀ ਦੀਆਂ ਖੇਲ ਬਾਬਿਆ।
ਅੱਛਾ ਜੀ। ਹੂੰ। ਹਾਂ। ਅੱਛਾ।
ਤੇ ਉਹ ਫਿਰ ਇੱਕ ਹੋਰ ਕਲਾਕਾਰ ਆਇਆ ਸਟੇਜ ਤੇ, ਲੋਕਾਂ ਨੇ ਉਹਨੂੰ ਨਹੀਂ ਪਸੰਦ ਕੀਤਾ, ਕਹਿੰਦੇ ਵੀ ਇਹੀ Chamkila ਹੀ ਗਾਓ, Chamkila ਹੀ ਚੱਲਣ ਦਿਓ।
ਹਾਂ ਹਾਂ। ਹਾਂ।
ਉਹਨੇ ਦੁਬਾਰਾ ਫੇਰ ਰੱਬ ਵਰਗੇ ਸਰੋਤੇ ਨੇ ਦੁਬਾਰੇ ਫੇਰ ਉਹ ਤੋਂ ਉਹੀ ਗਾਣਾ ਗਵਾਇਆ।
ਹੂੰ।
ਤੇ ਮੈਂ ਧੰਨਵਾਦ ਕਰਦਾ ਸਭ ਦਾ। ਤੇ ਇੱਕ ਬਹੁਤ ਤਕੜਾ ਗਾਇਕ ਸਟਾਰ ਜਿਹੜਾ ਪੰਜਾਬ ਦਾ, ਉੱਥੇ ਤੱਕ ਨਹੀਂ ਅਸੀਂ ਵੀ ਤੂੰਬੇ ਚੱਕੀ ਫਿਰਦੇ, ਨਹੀਂ ਉੱਥੇ ਤੱਕ ਪਹੁੰਚ ਸਕਦੇ।
ਜੀ ਜੀ। ਹੂੰ।
ਇੱਕ ਰਾਗ, ਇੱਕ ਸੁਰ ਕਲਾਮ ਜਿੰਨਾ ਚਮਕੀਲੇ ਕੋਲ ਤੇ ਹੱਦੋਂ ਪਰੇ ਗੁਥਲੀ ਇੱਕ ਸਮੁੰਦਰ ਤੇ ਰਾਗਾਂ ਦਾ।
ਹੂੰ।
ਮੈਂ ਧੰਨਵਾਦ ਕਰਦਾ।
ਬਿਲਕੁਲ ਜੀ, ਕੁਛ ਤਾਂ ਗੱਲ ਸੀਗੀ ਨਾ Amarjot Chamkila 'ਚ, ਜਿਹੜੇ ਹਾਲੇ ਤੱਕ ਉਹਦੇ ਗਾਣੇ ਆ ਜਿਹੜੇ ਜਾਂ ਰਿੰਗਟੋਨ ਨੇ ਜਾਂ ਫਿਰ ਰੀਮਿਕਸ ਆ, ਹਾਲੇ ਤੱਕ ਉਸੇ ਬੀਟ ਨਾਲ ਉਸੇ ਤਰ੍ਹਾਂ ਲੋਕਾਂ ਦੇ ਦਿਲਾਂ 'ਚ ਵੱਜ ਰਿਹਾ। ਤੇ ਹਾਂ, ਇੱਕ ਬੇਨਤੀ ਜ਼ਰੂਰ ਹੈ ਕਿ ਇਸ ਤਰ੍ਹਾਂ ਦਾ ਜਿਹੜਾ ਖਜ਼ਾਨਾ ਹੈ ਮੌਜੂਦ ਹੈ, ਅੱਜ ਦੇ ਸਮੇਂ 'ਚ ਵੀ ਸਾਡੇ ਨਾਲ ਹੈ, ਇਸ ਨੂੰ ਹੋਰ ਇਸ ਕਾਫਲੇ ਨੂੰ ਵੱਡਾ ਕਰਨ ਦੀ ਲੋੜ ਹੈ ਤਾਂ ਕਿ ਨਾ ਗੀਤ ਸੰਗੀਤ ਹੈ ਜਿਹੜਾ ਉਹ ਲਗਾਤਾਰ ਸਾਡਾ ਜਿਹੜਾ ਹੈ ਕਹਿ ਦਈਏ ਕਿ ਐਂਟਰਟੇਨ ਵੀ ਕਰਦਾ ਰਹੇ ਤੇ ਸਾਡਾ ਮਾਰਗਦਰਸ਼ਨ ਵੀ ਕਰਦਾ ਰਹੇ। ਇਸ ਪਿੰਡ ਵਿੱਚੋਂ ਤੁਸੀਂ ਸਾਡੇ ਨਾਲ ਜੁੜੇ ਜੀ, ਬਹੁਤ ਬਹੁਤ ਸ਼ੁਕਰੀਆ, ਧੰਨਵਾਦ ਜੀ।
ਧੰਨਵਾਦ ਜੀ ਤੁਹਾਡੇ ਸਭ ਦਾ ਬਹੁਤ।
ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਧੰਨਵਾਦ ਜੀ, ਜ਼ਿਆਦਾ ਤਾਂ ਤੁਹਾਡੀ ਹੀ ਹੋਆ ਜੀ ਦੇਣ।
ਸ਼ੁਕਰੀਆ ਜੀ।